ਜ਼ਿਲ੍ਹਾ ਜਲੰਧਰ ਤੇ ਹਲਕਾ ਫਿਲੌਰ ਦੇ ਪਿੰਡ ਭਾਰਸਿੰਘਪੁਰ ਦੇ ਜਗਤਾਰ ਸਿੰਘ ਪੁੱਤਰ ਅਮਰ ਸਿੰਘ ਨੇ ਹੋਰ ਸਾਥੀਆਂ ਨੂੰ ਨਾਲ ਲੈ ਕੇ ਬੀਤੇ ਦਿਨੀ ਮੀਡੀਆ ਕੋਲ ਭਾਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਭਾਰਸਿੰਘਪੁਰ ਤੇ ਧੱਕੇਸ਼ਾਹੀ ਕਰਨ ਦੇ ਦੋਸ਼ ਲਗਾਏ ਸਨ, ਜਿਸ ਵਿੱਚ ਜਗਤਾਰ ਸਿੰਘ ਨੇ ਕਿਹਾ ਸੀ ਕਿ ਅਮਰੀਕ ਸਿੰਘ ਨੇ ਸਾਂਝੇ ਤੌੜ ਉੱਪਰ ਕਬਜ਼ਾ ਕੀਤਾ ਹੋਇਆ ਹੈ, ਜਦਕਿ ਇਹ ਤੌੜ ਬਹੁਤ ਸਾਰੇ ਲੋਕਾਂ ਦਾ ਸਾਂਝਾ ਹੈ। ਇਸ ਸੰਬੰਧੀ ਪ੍ਰਧਾਨ ਅਮਰੀਕ ਸਿੰਘ, ਝਰਮਨ ਸਿੰਘ, ਅਜੀਤ ਸਿੰਘ, ਹਰਪ੍ਰੀਤ ਸਿੰਘ, ਗੁਰਮੁਖ ਸਿੰਘ, ਰਵਿੰਦਰਪਾਲ ਸਿੰਘ, ਅਮਨਦੀਪ ਸਿੰਘ, ਨਵਜੋਤ ਸਿੰਘ, ਸੰਦੀਪ ਸਿੰਘ, ਸਰਪੰਚ ਰਾਮ ਲਾਲ, ਸਾਬਕਾ ਪੰਚ ਊਸ਼ਾ ਪ੍ਰਵੀਨ ਅਤੇ ਹੋਰ ਪਿੰਡ ਵਾਸੀਆਂ ਨੇ ਪੱਤਰਕਾਰਾਂ ਨੂੰ ਖਾਲੀ ਤੌੜ ਦਿਖਾਉਂਦਿਆਂ ਦੱਸਿਆ ਕਿ ਇਹ ਤੌੜ ਪਰਮਜੀਤ ਸਿੰਘ ਵਾਲੀਆ, ਅਵਰਾਜ ਸਿੰਘ, ਅਵਤਾਰ ਸਿੰਘ, ਦੀਦਾਰ ਸਿੰਘ ਧਾਲੀਵਾਲ, ਮੋਹਨ ਸਿੰਘ, ਸਵਰਨ ਸਿੰਘ, ਅਮਰੀਕ ਸਿੰਘ, ਝਲਮਣ ਸਿੰਘ, ਅਜੀਤ ਸਿੰਘ, ਹਰਪ੍ਰੀਤ ਸਿੰਘ, ਗੁਰਮੁਖ ਸਿੰਘ, ਰਵਿੰਦਰਪਾਲ ਸਿੰਘ, ਅਮਨਦੀਪ ਸਿੰਘ, ਨਵਜੋਤ ਸਿੰਘ, ਸੰਦੀਪ ਸਿੰਘ ਹੋਰਾਂ ਦੇ ਬਜ਼ੁਰਗਾਂ ਸਮੇਤ ਹੋਰ ਕਰੀਬ ਤੀਹ ਪਰਿਵਾਰਾਂ ਦਾ ਸਾਂਝਾ ਤੌੜ ਹੈ, ਜਿਸ ਨੂੰ ਸਾਰੇ ਪਰਿਵਾਰ ਵਰਤ ਰਹੇ ਹਨ। ਉਹਨਾਂ ਅੱਗੇ ਕਿਹਾ ਕਿ ਝੂਠੇ ਦੋਸ਼ ਲਗਾਉਣ ਵਾਲੇ ਜਗਤਾਰ ਸਿੰਘ ਵੱਲੋਂ ਆਪਣਾ ਟਰੱਕ ਇੱਥੇ ਖੜ੍ਹਾ ਕੀਤਾ ਜਾਂਦਾ ਹੈ, ਜਿਸ ਕਾਰਨ ਬਾਕੀ ਘਰਾਂ ਦੇ ਗੇਟ ਰੁਕ ਜਾਂਦੇ ਹਨ। ਉਹਨਾਂ ਅੱਗੇ ਕਿਹਾ ਕਿ ਟਰੱਕ ਖੜ੍ਹਾ ਕਰਨ ਵੇਲੇ ਮੋੜ ਕੱਟਣ ਸਮੇਂ ਥੋੜ੍ਹੀ ਜਗ੍ਹਾ ਹੋਣ ਕਰਕੇ ਨਾਲੀਆਂ ਵੀ ਟੁੱਟ ਜਾਂਦੀਆਂ ਹਨ ਅਤੇ ਘਰਾਂ ਦਾ ਵੀ ਨੁਕਸਾਨ ਹੁੰਦਾ ਹੈ। ਇੱਕ ਵਾਰ ਤਾਂ ਇੱਕ ਘਰ ਦੀ ਦੀਵਾਰ ਵੀ ਟਰੱਕ ਲੱਗਣ ਨਾਲ ਡਿੱਗ ਪਈ ਸੀ। ਮੌਜੂਦ ਲੋਕਾਂ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਦੇਖੋ, ਇਹ ਜਿਹੜੀ ਜਗ੍ਹਾ ਆ, ਇਹ ਤਕਰੀਬਨ ਬਾਰਾਂ ਮਰਲੇ ਜਗ੍ਹਾ ਆ। ਡਬਿੱਡਾ ਖੂਹ ਇੱਥੇ ਚੱਲਦਾ ਹੁੰਦਾ ਸੀਗਾ। ਉਹਦਾ ਜਿੱਦਾਂ ਪਿੰਡਾਂ 'ਚ ਇੱਕ ਤੌੜ ਹੁੰਦੇ ਆ, ਤੌੜ ਆ
ਜੀ।
ਇੱਥੇ ਨਾ ਕਿਸੇ ਦਾ ਕਬਜ਼ਾ ਹੈ। ਤੁਸੀਂ ਇਹ ਦੇਖ ਰਹੇ ਆ, ਮੇਰੇ ਜਿੰਨੇ ਵੀ ਆ ਪਿੱਛੇ ਖੜੇ ਆ ਪਿੰਡ ਵਾਸੀ, ਸਾਰੇ ਇਹਦੇ ਹਿੱਸੇਦਾਰ ਆ। ਇਹਨਾਂ ਦੇ ਪੜਦਾਦੇ ਦਾਦੇ ਸਾਰੇ ਇਹਦੇ ਹਿੱਸੇਦਾਰ ਆ।
ਜੀ।
ਔਰ ਇਹ ਸਾਰੇ ਜ਼ਮੀਨੀ ਲੈਵਲ ਤੇ ਜਿਨ੍ਹਾਂ ਇਹਨਾਂ ਦੀਆਂ ਜ਼ਮੀਨਾਂ ਨੂੰ ਇਸ ਖੂਹ ਦਾ ਪਾਣੀ ਲੱਗਦਾ ਸੀ।
ਜੀ।
ਸਾਡਾ ਵੀ ਆ ਸਾਈਡ ਤੇ ਛੇ ਕਨਾਲੀ ਜਗ੍ਹਾ ਹੁਣ ਤੇ ਬਸੋਂ ਆ, ਸਾਡਾ ਵੀ ਇੱਥੇ ਇਹਨੂੰ ਪਾਣੀ ਲੱਗਦਾ ਸੀ।
ਜੀ।
ਮੈਂ ਜਗਤਾਰ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਉਹ ਤੁਹਾਨੂੰ ਦੱਸੇ ਵੀ ਉਹ ਪਾਣੀ ਕਿੱਥੇ ਲਾਉਂਦਾ ਸੀ ਇਸ ਖੂਹ ਦਾ।
ਜੀ।
ਉਹਦੇ ਕੋਲ ਸਿਰਫ ਤੇ ਸਿਰਫ ਪੰਜ ਮਰਲੇ ਜਗ੍ਹਾ, ਉਹ ਵੀ ਲਾਲ ਲੀਕ ਦੇ ਅੰਦਰ ਆ, ਉਹ ਵੀ ਉਹਦੀ ਆਪਣੀ ਨਹੀਂ। ਉਹਨ ਕੁਝ ਸਾਲ ਪਹਿਲਾਂ ਕੋਈ ਉਹ ਕਿਸੇ ਇੱਕ ਬਾਬੂ ਜੀ ਹੁੰਦੇ ਉਹ ਤੋਂ ਮੁੱਲ ਲਈ ਆ।
ਜੀ, ਉਹਨਾਂ ਦੇ ਇੱਕ ਇਹ ਵੀ ਹੈਗਾ, ਉਹ ਕਹਿੰਦਾ ਵੀ ਜਿਹੜੀ ਇਹ ਜਗ੍ਹਾ ਹੈਗੀ ਆ, ਇਹ ਸਾਂਝਾ ਮੁਸ਼ਤਰਕਾ ਖਾਤਾ ਹੈਗਾ, ਉਹਦੇ ਵਿੱਚ ਮੇਰਾ ਵੀ ਹਿੱਸਾ ਹੈਗਾ। ਉਹ ਸਰ ਕਿੰਨਾ ਕੁ ਹਿੱਸੇ ਹਿੱਸਾ ਹੈਗਾ ਉਹਦਾ?
ਦੇਖੋ, ਤੁਸੀਂ ਹਿਸਾਬ ਲਾ ਲਓ ਵੀ ਬਾਰਾਂ ਮਰਲੇ ਜਗ੍ਹਾ ਆ,
ਜੀ।
ਘੱਟੋ ਘੱਟ ਤੀਹ ਪੈਂਤੀ ਇਹਦੇ 'ਚ ਹਿੱਸੇਦਾਰ ਆ।
ਜੀ।
ਉਹ ਲਾ ਲਓ ਵੀ ਉਹਦਾ ਕਿੰਨਾ ਕੁ ਬਣਦਾ ਹੈ, ਇੱਕ ਸਰਤਾਈ, ਦੋ ਸਰਤਾਈ।
ਜੀ।
ਅਸੀਂ ਤਾਂ ਕਹਿੰਦੇ ਆ ਉਹਦਾ ਜਿੰਨਾ ਬਣਦਾ ਉਹ ਆਪਣਾ ਕੋਰਟ 'ਚ ਕੇਸ ਕਰੇ, ਇਹਨੂੰ ਤਕਸੀਮ ਕਰਕੇ ਆਪਣਾ ਥਾਂ ਲੈ ਲਵੇ, ਉੱਥੇ ਆਪਣੀ ਗੱਡੀ ਖੜੀ ਕਰ ਲਵੇ।
ਜੀ।
ਇਹ ਜਿਹੜੀ ਜਗ੍ਹਾ ਆ ਇੱਥੇ ਨਾ, ਮੈਂ ਫੇਰ ਦੁਬਾਰਾ ਸਾਡੇ ਸਰਪੰਚ ਸਾਹਿਬ ਵੀ ਖੜੇ ਆ, ਸਾਰੇ ਖੜੇ ਆ, ਮੈਂ ਸਾਹਮਣੇ ਕਹਿੰਦਾ ਇਹਨਾਂ ਨੂੰ ਵੀ ਪੁੱਛ ਲਓ, ਇੱਥੇ ਨਾ ਕਿਸੇ ਦਾ ਵੀ ਕਬਜ਼ਾ ਨਹੀਂ। ਇਹ ਹੈਗਾ ਵੀ ਜਿੱਦਾਂ ਆਮ ਲੋਕ ਸਾਡੇ ਆ ਬੀਹੀ ਜਾਂਦੀ ਹੈ ਇਹਨੂੰ। ਇੱਥੇ ਕੋਈ ਪ੍ਰਾਹੁਣਾ ਆਉਂਦਾ, ਉਹ ਇੱਥੇ ਗੱਡੀ ਖੜੀ ਕਰਕੇ ਆਪਣੇ ਰਿਸ਼ਤੇਦਾਰਾਂ ਦੇ ਜਾ ਕੇ ਘੰਟਾ ਦੋ ਘੰਟੇ ਬਹਿ ਕੇ ਆ ਜਾਂਦਾ। ਫਿਰ ਸਾਡੇ ਇੱਥੇ ਦੇਖ ਲਓ ਚਾਰ ਗੇਟ ਆ ਲੱਗੇ ਇੱਥੇ, ਇੱਕ ਆਹ ਗੇਟ ਹੈ, ਇੱਕ ਪਿੱਛੇ ਦੋ ਗੇਟ ਸਾਡੇ ਆ, ਉਹ ਗੇਟ ਇੱਕ ਪਿੱਛੇ ਸਾਡਾ ਥਾਂ ਹੈ। ਉਹ ਇੱਥੇ ਟਰੱਕ ਲਾਉਂਦਾ, ਅਸੀਂ ਕਿੱਧਰ ਦੀ ਲੰਘੀਏ? ਸਾਡੇ ਜਿਹੜੇ ਰਸਤੇ ਹੋ ਜਾਂਦੇ ਬਲੋਕ। ਇਸ ਕਰਕੇ ਇਹ ਜਿਹੜੀਆਂ ਜਗ੍ਹਾ ਹੁੰਦੀਆਂ ਇਹ ਪਰਮਾਨੈਂਟਲੀ ਕਿਸੇ ਚੀਜ਼ ਖੜੀ ਕਰਨੀ ਨਹੀਂ ਹੁੰਦੀ, ਇਹ ਤਾਂ ਟੈਂਪਰੇਰੀ ਹੁੰਦੀਆਂ, ਘੰਟਾ ਦੋ ਘੰਟੇ ਜਾਂ ਇੱਕ ਰਾਤ ਖੰਡ ਲਈ ਮਤਲਬ ਜਗ੍ਹਾ ਹੁੰਦੀ ਆ। ਬਾਕੀ ਜੇ ਉਹਦੀ ਕੋਈ ਜ਼ਿਆਦਾ ਜਗ੍ਹਾ ਆ, ਉਹ ਆਪਣੀ ਰਜਿਸਟਰੀ ਦਿਖਾ ਦੇਵੇ ਵੀ ਆਹ ਮੇਰੀ ਰਜਿਸਟਰੀ ਹੈ, ਇੱਥੇ ਪ੍ਰਧਾਨ ਨੇ ਕਬਜ਼ਾ ਕੀਤਾ ਆ।
ਜੀ।
ਇਸ ਕਰਕੇ ਜਿਹੜਾ ਬੇਬੁਨਿਆਦ ਝੂਠੀਆਂ ਲਾਉਣੀਆਂ ਇਹ ਚੰਗੀ ਗੱਲ ਨਹੀਂ ਹੈਗੀ। ਇਸ ਕਰਕੇ ਅੱਜ ਮੀਡੀਆ ਤੁਹਾਨੂੰ ਬੁਲਾਇਆ ਗਿਆ ਵੀ ਇੱਥੇ ਤੁਸੀਂ ਮੌਕੇ 'ਤੇ ਆ ਕੇ ਦੇਖੋ ਵੀ ਇੱਥੇ ਕਿਹਦਾ ਕਬਜ਼ਾ ਹੈਗਾ ਜਾਂ ਨਹੀਂ ਹੈਗਾ। ਉਹ ਤਾਂ ਬਾਹਰਲੇ ਬੰਦੇ ਲੈ ਕੇ ਬੈਠਾ, ਸਾਰੇ ਪਿੰਡ ਵਾਸੀ ਖੜੇ ਆ ਜਿਹੜੇ ਇਸ ਤੋੜ ਨਾਲ ਰਿਲੇਟਡ ਆ, ਇਹਨਾਂ ਸੰਬੰਧ ਰੱਖਦੇ ਆ।
ਠੀਕ
ਮੇਰਾ ਨਾਂ ਹੈਗਾ ਊਸ਼ਾ, ਸਾਬਕਾ ਪੰਚ ਰਹਿ ਚੁੱਕੀ ਮੈਂ ਦਸ ਸਾਲ।
ਜੀ। ਜੀ।
ਤੇ ਇਹ ਮਤਲਬ ਕਿ ਮੇਰਾ ਘਰ ਆ। ਇੱਥੇ ਇਹ ਆਣ ਕੇ ਮਤਲਬ ਸਾਡੇ ਗੇਟਾਂ ਮੂਹਰੇ ਗੱਡੀ ਲਾਉਂਦਾ ਆ। ਸ- ਅਸੀਂ ਇਹ ਥਾਂ ਆਪਣਾ, ਸਾਡੀ ਪਿੰਡ ਵਿੱਚ ਕੋਠੀ ਆ, ਇਹ ਥਾਂ ਅਸੀਂ ਆਪਣੀ ਗੱਡੀ ਲਈ ਲਿਆ ਆ, ਗੱਡੀ ਖੜੀ ਕਰਨ ਲਈ।
ਓਕੇ।
ਇਹਨੂੰ ਇਹ ਕਿਹਾ ਸੀ ਵੀ ਆਪਣੀ ਗੱਡੀ ਸਾਈਡ ਤੇ ਕਰ, ਸਾਡੀ ਗੱਡੀ ਆ ਰਹੀ ਆ, ਵੀ ਅਸੀਂ ਅੰਦਰ ਗੱਡੀ ਖੜੀ ਕਰਨੀ ਆ।
ਜੀ।
ਜਦ ਕਿ ਇਹਨੇ ਇਹ ਵੱਧ ਘੱਟ ਬੋਲਿਆ ਵੀ ਆ ਤੇ ਇਹਨੇ ਬਕਵਾਸ ਕੀਤਾ ਸ਼ਰਾਬ ਪੀ ਕੇ, ਸ਼ਰਾਬ ਦਾ ਆਦੀ ਆ ਇਹ ਹਰ
ਓਕੇ।
ਇਹਨਾਂ ਨੂੰ ਕਿਹਾ
ਵੇਲੇ ਹਨਾ, ਹਰ ਵੇਲੇ ਸ਼ਰਾਬ ਦਾ। ਮੈਨੂੰ ਇਹਨੇ ਵੱਧ ਘੱਟ ਵੀ ਬੋਲਿਆ ਤੇ ਗੱਡੀਆਂ ਲਿਆ ਕੇ ਇੱਥੇ ਗੱਭੇ ਖੜੀਆਂ ਕਰ ਦਿੰਦਾ ਗੱਡੀ। ਦੱਸੋ, ਟਰੱਕ ਖੜਾ ਕਰਦਾ ਤੇ ਸ- ਅਸੀਂ ਪੈਂਤੀ ਚਾਲੀ ਲੱਖ ਰੁਪਈਆ ਲਾਇਆ ਤਾਂ ਅਸੀਂ ਆਪਣੀ ਗੱਡੀ ਕਿੱਥੇ ਖੜੀ ਕਰੀਏ ਹਨਾ?
ਠੀਕ ਠੀਕ
ਇਹਨੇ ਇੱਕ ਵਾਰੀ ਸਾਡੀ ਕੰਧ ਵਿੱਚ ਗੱਡੀ ਮਾਰੀ ਆ ਹਨਾ, ਕੰਧ ਨ- ਕੰਧ ਵਿੱਚ ਗੱਡੀ ਮਾਰੀ ਆ।
ਠੀਕ ਹੈ।
ਆਹ ਨਾਲੀਆਂ ਦੇ
ਨਾਲੀਆਂ ਅ, ਸਾਰੀਆਂ ਦੇਖੋ ਤੁਸੀਂ ਆਲੇ ਦੁਆਲੇ, ਸਾਡੀ ਟੂਟੀ ਦਾ ਕਨੈਕਸ਼ਨ ਹੈ, ਉਹ ਪੈਪ ਕਿੰਨੀ ਵਾਰੀ ਟੁੱਟ ਚੁੱਕਾ ਆ। ਦੱਸੋ ਕੀ ਕਰੀਏ ਅਸੀਂ? ਸਾਨੂੰ ਇਹਨੇ ਬਹੁਤ ਪਰੇਸ਼ਾਨ ਕੀਤਾ, ਇਸ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮੈਂ ਸਰਪੰਚ ਰਾਮ ਲਾਲ ਭਾਰ ਭਾਰ ਸਿੰਘਪੁਰ ਤੋਂ ਗੱਲ ਕਰ ਰਿਹਾ। ਇਹ ਜੋ ਜਗ੍ਹਾ ਹੈ, ਡੋਡੇ ਖੂਹ ਦੇ ਨਾਂ ਨਾਲ ਇਹ ਜਾਣੀ ਜਾਂਦੀ ਆ। ਸਾਡੇ ਪਿੰਡ ਵਿੱਚ ਸਾਰੇ ਹੀ ਇਹਨਾਂ ਦੇ ਆਲੇ ਦੁਆਲੇ ਜਿੰਨੇ ਵੀ ਘਰ ਆ, ਉਹ ਸਾਰੇ ਇਸ ਖੂਹ ਤੋਂ ਪਾਣੀ ਲੈ ਕੇ ਇਹ ਸਾਂਝੀ ਜਗ੍ਹਾ ਜੋ ਬਚਤ ਸੀਗੀ, ਇਹ ਇਸ ਵੇਲੇ ਸ਼ਾਮਲਾਟ ਦੇ ਤੌਰ 'ਤੇ ਪਈ ਆ।
ਓਕੇ।
ਇਹਦੇ ਵਿੱਚ ਕੋਈ ਵੀ ਘਰ ਦੇ ਜਿਹੜੇ ਆਲੇ ਦੁਆਲੇ ਵੀਹਾਂ 'ਚ ਜਾਂਦੇ ਆ, ਉਹ ਆਪਣਾ ਇੱਥੇ ਕੋਈ ਵਾਹਨ ਖੜ੍ਹਾ ਕਰ ਸਕਦੇ ਆ ਟੈਂਪਰੇਰੀ ਵਾਸਤੇ। ਜਦੋਂ ਕੋਈ ਪਰਮਾਨੈਂਟ ਇੱਥੇ ਕੋਈ ਚੀਜ਼ ਖੜ੍ਹੀ ਕਰੂਗਾ, ਉਹਦਾ ਬਾਕੀਆਂ ਨੂੰ ਇਤਰਾਜ਼ ਤਾਂ ਹੋਊਗਾ ਹੀ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਇਹ 'ਤੇ ਕਬਜ਼ਾ ਕਿਸੇ ਦਾ ਨਹੀਂ ਹੈਗਾ।
ਬਾਕੀ ਮੇਰਾ ਕੋਈ ਕਬਜ਼ਾ ਮੇਰੇ ਕਬਜ਼ੇ ਨਹੀਂ।
ਇਹ ਸ਼ਾਮਲਾਟ ਬਿਲਕੁਲ ਖਾਲੀ ਪਈ ਆ। ਕੋਈ ਵੀ ਜੇ ਕੋਈ ਵੱਡੀ ਗੱਡੀ ਇੱਥੇ ਲਾਉਂਦਾ, ਉਹ ਇਹ ਇਤਰਾਜ਼ਯੋਗ ਆ, ਉਹ ਇੱਥੇ ਲੱਗਣੀ ਨਹੀਂ ਚਾਹੀਦੀ। ਇਹ ਸਾਂਝੀ ਜਗ੍ਹਾ ਸਾਰਿਆਂ ਵਾਸਤੇ ਆ, ਕਿਸੇ ਇੱਕ ਬੰਦੇ ਵਾਸਤੇ ਨਹੀਂ ਹੈਗੀ।
ਠੀਕ।
ਇਸ ਕਰਕੇ ਅਸੀਂ ਤਾਂ ਉਹ ਜੇ ਕਿਸੇ ਨੇ ਕੋਈ ਇਹ ਅ, ਤੁਹਾਨੂੰ ਦੱਸਿਆ ਵੀ ਇੱਥੇ ਅ, ਸ਼ਾਮਲਾਟ 'ਤੇ ਕਬਜ਼ਾ ਹੈ, ਪਰ ਇੱਥੇ ਕੋਈ ਕਬਜ਼ਾ ਨਹੀਂ ਹੈ।
ਗੱਡੀ ਸੰਬੰਧੀ ਤੁਹਾਨੂੰ ਕੋਈ ਕੰਪਲੇਂਟ ਵੀ ਪਿੰਡ ਵੱਲੋਂ ਆਈ ਸੀ?
ਅ, ਮੈਨੂੰ ਇੱਕ ਦੋ ਵਾਰੀ ਆਈ ਆ ਗੱਡੀ, ਉਹ ਇੱਥੇ ਖੜ੍ਹੀ ਕਰੇ, ਮੈਂ ਉਹਨੂੰ ਕਿਹਾ ਵੀ ਆ ਵੀ ਤੂੰ ਭਾਈ ਆਪਣੀ ਗੱਡੀ ਸਾਈਡ ਤੇ ਕਰ ਲਾ, ਪਰ ਉਹ ਕਹਿੰਦਾ ਮੈਂ ਨਹੀਂ ਕਰਨੀ, ਜੋ ਕਰਨਾ ਕਰ ਲਓ।
ਠੀਕ।
ਇਸ ਕਰਕੇ ਫਿਰ ਮੈਂ ਇਹਨਾਂ ਨੂੰ ਦੱਸਤਾ ਵੀ ਭਾਈ ਤੁਸੀਂ ਅਗਲੀ ਅਪਰੋਚ ਕਰ ਲਓ ਜਿੱਥੇ ਵੀ ਤੁਸੀਂ ਜਾ ਸਕਦੇ ਆ। ਇਹਨਾਂ ਨੇ ਫਿਰ ਉਹਦੀ ਗੱਡੀ ਪੁਲਿਸ ਨੂੰ ਰਿਪੋਰਟ ਦੇ ਕੇ ਸਾਈਡ ਤੇ ਕਰਵਾਈ ਸੀਗੀ ਤੇ ਉਹ ਉਹਨਾਂ ਦਾ ਅ, ਵਿੱਚ ਚੱਲ ਚੱਲ ਰਹੀ ਹੈ ਗੱਲਬਾਤ।
ਅੱਛਾ।
ਠੀਕ ਹੈ।
ਠੀਕ ਠੀਕ।
ਹਾਂ।